ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁੱਝ ਸਾਲ ਪਹਿਲਾਂ ਸ਼ੁਰੂ ਕੀਤੀ ਗਈ B R T S ਬੱਸ ਸੇਵਾ, ਜਿਸ ਨੂੰ ਬੰਦ ਪਏ ਲਗਭਗ ਦੋ ਸਾਲ ਹੋ ਚੁੱਕੇ ਹਨ, ਇਸ ਬੰਦ ਪਈ ਸਰਵਿਸ ਕਾਰਨ ਇਸ ਦੇ ਟਰੈਕ ਵਿੱਚ ਅੱਜਕੱਲ੍ਹ ਆਮ ਟ੍ਰੈਫਿਕ ਨਿਕਲ ਰਿਹਾ ਹੈ। ਔਰ ਫਾਸਟਵੇ ਨਿਊਜ਼ ਟੀਮ ਵੱਲੋਂ ਅੱਜ ਕਵਰ ਕੀਤਾ ਗਿਆ B R T S ਦੇ ਬੰਦ ਪਏ ਸਟੇਸ਼ਨ ਬਟਾਲਾ ਰੋਡ ਡੈਂਟਲ ਕਾਲਜ ਦੇ ਨਜ਼ਦੀਕ ਸੜਕ ਤੇ ਬਣੇ ਰੈਂਪ ਨੂੰ, ਜੋ ਕਿ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਾ ਹੈ ਔਰ ਇਸ ਦੀ ਹਾਲਤ ਇਹ ਹੈ ਕਿ ਇਹ ਇੱਕ ਖੱਡੇ ਦਾ ਰੂਪ ਧਾਰ ਚੁੱਕਾ ਹੈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਹਨ। ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੋਂ ਲੰਘਦੇ ਵਾਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ, ਗੱਡੀਆਂ ਬੁਰੀ ਤਰ੍ਹਾਂ ਖੱਡੇ ਵਿੱਚ ਵੱਜਦੀਆਂ ਹਨ, ਈ ਰਿਕਸ਼ਾ ਪਲਟਦੇ ਹਨ ਅਤੇ ਟੂ ਵੀਲਰਸ ਦਾ ਵੀ ਨੁਕਸਾਨ ਹੁੰਦਾ ਹੈ ਔਰ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਜ਼ਿਕਰਯੋਗ ਹੈ ਕਿ ਇਸ ਟੁੱਟੇ ਹੋਏ ਰੈਂਪ ਦੀ ਖਬਰ ਫਾਸਟਵੇ ਚੈਨਲ ਵੱਲੋਂ ਪਹਿਲਾਂ ਵੀ ਪ੍ਰਸਾਰਿਤ ਕੀਤੀ ਜਾ ਚੁੱਕੀ ਹੈ, ਪਰ ਨਾ ਸਰਕਾਰ ਅਤੇ ਨਾ ਸੰਬੰਧਿਤ ਵਿਭਾਗ ਵੱਲੋਂ ਇਸ ਵੱਲ ਕੋਈ ਧਿਆਨ ਦਿੱਤਾ ਗਿਆ। ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਪਏ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਰਾਹਗੀਰਾਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਇਹੋ ਕਰਦੇ ਵੀ ਆਹ ਜਿਹੜਾ ਟੋਆ ਜਿਹਾ ਪੈ ਗਿਆ ਵਾ ਬਾਰਿਸ਼ਾਂ ਨਾਲ, ਇੱਕ ਇੱਟ ਟੁੱਟੀ ਤੇ ਟੁੱਟਦੀ ਟੁੱਟਦੀ ਇਹ ਸਾਰਾ ਟੋਆ ਪੈ ਗਿਆ ਵਾ ਤੇ ਬਾਰਿਸ਼ਾਂ ਦੇ ਵਿੱਚ ਵੀ ਕੋਈ ਨਹੀਂ ਆਇਆ ਮਤਲਬ ਇਹ ਚੀਜ਼ ਨੂੰ ਵੇਖਣ। ਤੇ ਅਸੀਂ ਰੋਜ਼ ਹੀ ਕਹਿੰਦੇ ਰਹਿੰਦੇ ਵੀ ਕੋਈ ਨਾ ਕੋਈ ਆਵੇ ਤੇ ਵੇ ਵੇਖੇ।
ਨੁਕਸਾਨ ਕਿੰਨਾ ਕੁ ਲੋਕਾਂ ਦਾ?
ਨੁਕਸਾਨ ਮਹਾਰਾਜ ਇੱਥੇ ਤੇ ਰੋਜ਼ ਦੇ ਪਤਾ ਨਹੀਂ ਮੇਰੇ ਹਿਸਾਬ ਨਾਲ ਅੱਠਾਂ ਦਸ ਬੰਦਿਆਂ ਨੂੰ ਤਾਂ ਅਸੀਂ ਚੁੱਕਦੇ ਹਾਂ, ਕੋਈ ਜਨਾਨੀ ਡਿੱਗ ਪਈ, ਕੋਈ ਐਕਟਿਵਾ ਵਾਲੀ, ਕੋਈ ਕੋਈ ਇੱਥੇ ਹੁਣੇ ਸਵੇਰੇ ਵੀ ਕਈ ਡਿੱਗੇ ਸੀ।
ਤੇ ਬੈਟਰੀ ਰਿਕਸ਼ਾ ਵੀ ਪਲਟਦੇ ਵੇਖਣ
ਹਾਂ, ਇਹ ਬੈਟਰੀ ਰਿਕਸ਼ਾ ਤੇ ਉਹ ਪਲਟਦੇ ਪਲਟਦੇ ਨੇ ਵਿਚਾਰੇ, ਉਹ ਤੇ ਉਹਨਾਂ ਨੂੰ ਵੀ ਇੱਥੋਂ ਵਿਚਾਰਿਆਂ ਨੂੰ ਅਗਾਂਹ ਧੱਕਾ ਲਾ ਕੇ ਕੱਢੀ ਦਾ। ਹੁਣ ਕਿਹਨੂੰ ਕਿਹਨੂੰ ਧੱਕਾ ਕੱਢੀ ਕੱਢੀਏ? ਪਰ ਕਈ ਫਸ ਜਾਂਦੇ, ਐ- ਐਟੋ ਵਾਲੇ ਫਸ ਜਾਂਦੇ, ਕਾਰ ਕਾਰ ਵਾਲਿਆਂ ਦਾ ਤਾਂ ਜ਼ਿਆਦਾ ਮੰਦਾ ਹਾਲ ਹੈ ਨਾ ਤੇ ਐਟੋ ਵਾਲਿਆਂ ਦਾ।
ਲਾਂਘਾ ਕਿੰਨਾ ਕੁ ਬਟਾਲਾ ਰੋਡ ਤੋਂ ਬਟਾਲਾ?
ਮਹਾਰਾਜ ਤਾਂ ਖਾਲੀ ਨਹੀਂ ਹੁੰਦਾ ਇੱਕ ਮਿੰਟ ਵੀ, ਇਹ ਤੇ ਪ੍ਰੋਬਲਮ ਇਹੋ ਹੀ ਆ, ਇਹ ਠੀਕ ਹੋ ਜੇ ਤੇ ਦੁਨੀਆ ਜਿਹੜੀ ਕਿ ਵਿਚਾਰੀ ਸੌਖੀ ਲੰਘ ਜੇ ਤੇ ਕੋਈ ਬੱਚਾ ਨਾ ਡਿੱਗੇ, ਕੋਈ ਸਿਆਣਾ ਬਿਆਣਾ, ਕੋਈ ਬਜ਼ੁਰਗ ਬਜ਼ੁਰਗ ਵੀ ਕਈ ਡਿੱਗ ਪੈਂਦੇ, ਗੱਡੀ ਨਹੀਂ ਸੰਭਾਲੀ ਜਾਂਦੀ। ਬੱਸਾਂ ਵੀ ਆਉਂਦੀਆਂ ਵਾ, ਬੱਸਾਂ ਆਉਂਦੀਆਂ ਹੀ ਇੱਧਰ ਦੀ ਆ, ਮਤਲਬ ਹੁਣ ਇਹੋ ਹੋਣਾ ਚਾਹੀਦਾ ਵੀ ਠੀਕ ਹੋ ਜੇ ਤੇ ਲੋਕੀ ਲੰਘ ਸਕਣ। ਕੰਮ ਤਾਂ ਕੋਈ ਜ਼ਿਆਦਾ ਨਹੀਂ ਗਾ, ਥੋੜ੍ਹਾ ਜਿਹਾ ਕੰਮ ਆ ਤੇ ਕਰਾ ਦੇਣ।
ਰੋਡ ਬੜੀ ਖਰਾਬ ਕਰਤੀ ਇਹਨਾਂ ਨੇ, ਤੇ ਬੱਸਾਂ ਹੀ ਬੰਦ ਹੋ ਗਈਆਂ, ਸਭ ਕੁਝ ਬੰਦ ਹੋ ਗਿਆ, ਮਗਰ ਇਹਨਾਂ ਨੂੰ ਠੀਕ ਤਾਂ ਕਰੋ ਘੱਟ ਤੋਂ ਘੱਟ।
ਕੀ ਮੁਸ਼ਕਲ ਕੀ ਆਂਦੀ ਹੈ?
ਭਾਜੀ, ਤੁਹਾਡੇ ਸਾਹਮਣੇ ਹੀ ਹੈਗੀ, ਮੰਮੀ ਨੂੰ ਉਤਾਰ ਕੇ ਮੈਂ ਫਿਰ ਗੱਡੀ ਅੱਗੇ ਕੀਤੀ ਆ। ਸਾਰੀ ਜਗ੍ਹਾ, ਸਭ ਜਗ੍ਹਾ ਟੁੱਟੀਆਂ ਹੈ। ਮੈਂ ਰੋਜ਼ ਦੋ ਤਿੰਨ ਵਾਰ ਤੇ ਨਿਕਲਦੇ ਨਿਕਲਦਾ ਹਾਂ, ਉਹ ਤਾਂ ਵੱਜਦੀ ਹੈਗੀ, ਤਾਂ ਹੁਣ ਕੀ ਕਰੀਏ ਹੁਣ? ਸਭ ਕੁਝ ਤੇ ਸਭ ਕੁਝ ਤੇ ਭਰਿਆ ਹੋਈਦਾ। ਭਾਜੀ, ਜਿਨ੍ਹਾਂ ਦੀ ਸਰਕਾਰ ਹੈਗੀ ਉਹ ਹੀ ਬਣਾਉਣਗੇ, ਹੋਰ ਕੌਣ ਬਣਾਊਗਾ?
ਜਿਨ੍ਹਾਂ ਵੋਟਾਂ ਲਈਆਂ ਨੇ,
ਜਿਨ੍ਹਾਂ ਨੇ ਵੋਟਾਂ ਲਈਆਂ ਉਹਨਾਂ ਨੇ ਬਣਾਉਣੀ ਹੈ, ਹੋਰ ਕਿਹਨੇ ਬਣਾਉਣੀ ਆ? ਉਹ ਜੇਬ ਭਰਨ 'ਚ ਲੱਗੇ ਹੋਏ, ਹੋਰ ਕੁਝ ਨਹੀਂ ਹੈਗਾ।
ਦੋਸਤੋ, ਫਾਸਟਵੇ ਨਿਊਜ਼ ਟੀਮ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਡੈਂਟਲ ਕਾਲਜ ਦੇ ਬਾਹਰ। ਤੁਸੀਂ ਦੇਖ ਸਕਦੇ ਹੋ B R T S ਦਾ ਜਿਹੜਾ ਮੈਟਰੋ ਸਟੇਸ਼ਨ ਜਿਹੜਾ ਹੈ, ਉੱਥੇ ਤੁਹਾਨੂੰ ਇਸ ਦੀਆਂ ਖਬਰਾਂ ਹੀ ਕਾਫੀ ਵਾਰ ਪਹਿਲਾਂ ਵੀ ਪ੍ਰਸਾਰਿਤ ਕਰ ਚੁੱਕੇ ਹਾਂ, ਲੇਕਿਨ ਪ੍ਰਸ਼ਾਸਨ ਦਾ ਜਾਂ ਸੰਬੰਧਿਤ ਵਿਭਾਗ ਦਾ ਕੋਈ ਧਿਆਨ ਨਹੀਂ ਹੈ। ਕਾਰਨ ਕੀ ਹੈ ਜੀ? ਇਹੋ ਹੀ ਹੈ ਕਿ ਜਿਹੜਾ ਇੱਥੇ ਆਉਂਦਾ ਕਿ ਜਿਹੜਾ ਇਹ ਰੈਂਪ ਤੁਸੀਂ ਦੇਖ ਸਕਦੇ ਹੋ, ਸਪੀਡ ਬ੍ਰੇਕਰ ਜਾਂ ਰੈਂਪ ਬਣਾਇਆ ਗਿਆ ਸੀ, ਟੁੱਟ ਚੁੱਕਾ ਹੈ ਔਰ ਬਹੁਤ ਇੱਕ ਡੂੰਘਾ ਟੋਇਆ ਪੈ ਚੁੱਕਾ ਹੈ। ਗੱਡੀਆਂ ਵੱਜਦੀਆਂ ਨੇ, ਸਪੀਡ ਨਾਲ ਗੱਡੀਆਂ ਆਉਂਦੀਆਂ ਨੇ।
ਔਰ ਨੁਕਸਾਨ ਹੁੰਦਾ ਹੈ ਗੱਡੀਆਂ ਦਾ। ਤੁਸੀਂ ਦੇਖ ਸਕਦੇ ਹੋ, ਹੁਣ ਵੀ ਕਾਰ ਆ ਰਹੀ ਹੈ ਬੜੀ ਸਪੀਡ, ਲੇਕਿਨ ਇੱਥੇ ਆ ਕੇ ਬ੍ਰੇਕ ਲੱਗਦੀ ਹੈ ਔਰ ਗੱਡੀ ਨੂੰ ਬਹੁਤ ਜਰਕ ਲੱਗਦੀ ਹੈ ਦੇਖੋ। ਔਰ ਜਿਹੜੇ ਟੂ ਵੀਲਰ ਨੇ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਹੈ, ਜਿਹੜੇ ਬੈਟਰੀ ਰਿਕਸ਼ਾ ਨੇ ਉਹਨਾਂ ਉਹ ਵੀ ਪਲਟਦੇ ਨੇ, ਸਵਾਰੀਆਂ ਡਿੱਗਦੀਆਂ ਨੇ, ਉਹਨਾਂ ਨੂੰ ਸੱਟਾਂ ਵੀ ਲੱਗਦੀਆਂ ਨੇ। ਔਰ ਅੱਗੇ ਵੀ ਇਹ ਖਬਰਾਂ ਪ੍ਰਸਾਰਿਤ ਕਰ ਚੁੱਕੇ ਹਾਂ, ਲੇਕਿਨ ਕੋਈ ਧਿਆਨ ਨਹੀਂ ਹੈ। ਸੋ ਸ਼ਹਿਰ ਵਾਸੀਆਂ ਨੇ ਗੱਲਬਾਤ ਕਰਦਿਆਂ ਫਾਸਟਵੇ ਨਿਊਜ਼ ਟੀਮ ਨਾਲ ਇੱਕ ਵਾਰ ਫੇਰ ਮੰਗ ਕੀਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਤੋਂ, ਸੰਬੰਧਿਤ ਵਿਭਾਗ ਜਿਹੜਾ ਵਿਭਾਗ ਹੈ ਉਸ ਤੋਂ, ਔਰ ਖਾਸ ਕਰ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਬਹੁਤ ਖਤਰੇ ਵਾਲਾ ਕੰਮ ਹੈ। ਸੋ ਇਸ ਦੀ ਰਿਪੇਅਰ ਕਰਵਾਈ ਜਾਵੇ ਜਾਂ ਇਸ ਨੂੰ ਨਵਾਂ ਬਣਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਫਾਸਟਵੇ ਨਿਊਜ਼ ਲਈ ਅੰਮ੍ਰਿਤਸਰ ਤੋਂ ਸਹਿਯੋਗੀ ਸੁਸ਼ੀਲ ਕੁਮਾਰ ਦੇ ਨਾਲ ਅਜੇ ਕੁਮਾਰ।